ਚੋਰੀ ਹੋਈ ਹੈ?
ਚੋਰੀ ਭਾਜੀ ਐਸਟੀਮੇਟ ਪੱਚੀ ਤੋਂ ਤੀਹ ਲੱਖ ਦੇ ਵਿੱਚ ਹੋਈ ਹੈ।
ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ, ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗੁਰਦਾਸਪੁਰ ਸ਼ਹਿਰ ਦੇ ਨਾਂ 'ਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ?
ਤੇ ਚੋਰਾਂ ਨੇ ਇੱਕ ਹੋਰ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਕਰੀਬ ਪੱਚੀ ਲੱਖ ਰੁਪਏ ਦੇ ਮੋਬਾਈਲ ਲੁੱਟ ਕੇ ਫਰਾਰ ਹੋ ਗਏ ਨੇ। ਜੀ ਹਾਂ, ਗੁਰਦਾਸਪੁਰ ਦੇ ਮੇਨ ਬਾਜ਼ਾਰ 'ਚ ਸਥਿਤ ਇੱਕ ਟੈਲੀਕਾਮ ਦੀ ਦੁਕਾਨ ਤੇ ਤੜਕਸਾਰ ਕਰੀਬ ਪੰਜ ਵਜੇ ਚੋਰਾਂ ਨੇ ਹੱਲਾ ਬੋਲਿਆ ਅਤੇ ਕਰੀਬ ਪੰਜ ਚੋਰਾਂ ਨੇ ਇਸ ਦੁਕਾਨ ਤੋਂ ਪੱਚੀ ਲੱਖ ਰੁਪਏ ਦੇ ਫੋਨ ਚੋਰੀ ਕਰ ਲਏ। ਉਧਰ ਚੋਰੀ ਦੀ ਘਟਨਾ ਸੀਸੀਟੀਵੀ ਕੈਮਰਿਆਂ 'ਚ ਕੈਦ ਹੋਈ ਹੈ, ਜਿਸ ਤੋਂ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੰਜ ਚੋਰ ਕਿਵੇਂ ਤੜਕਸਾਰ ਦੁਕਾਨ ਦੇ ਆਲੇ ਦੁਆਲੇ ਚੱਕਰ ਲਗਾਉਂਦੇ ਨੇ ਅਤੇ ਫਿਰ ਮੌਕਾ ਪਾ ਕੇ ਦੁਕਾਨ ਦੇ ਅੰਦਰ ਵੜਦੇ ਨੇ ਅਤੇ ਕਰੀਬ ਪੱਚੀ ਲੱਖ ਰੁਪਏ ਦੇ ਮੋਬਾਈਲ ਲੁੱਟ ਕੇ ਫਰਾਰ ਹੋ ਜਾਂਦੇ ਨੇ।
ਉਹ ਵੇ ਉਹ ਬੰਦਾ, ਉਹ ਵੇ ਬੰਦਾ ਆਂਦਾ ਵਾ, ਸਾਰਾ ਮੋਬਾਈਲ।
ਇੱਕ ਉਹ ਪਿੱਛੋਂ ਆਇਆ ਜੀ।
ਇੱਕ ਅੰਦਰ ਵੜ ਗਿਆ, ਅੰਦਰ ਸਮਾਨ ਕੱਢਣ ਡਿਆ ਵਾ।
ਬੜੇ ਸ਼ਟਰ ਨੀਵੇਂ ਤੋਂ ਅੰਦਰ ਵੜਿਆ ਫਿਰ।
ਪਤਲਾ ਬੰਦਾ ਹੋਇਆ।
ਨਹੀਂ ਨਹੀਂ, ਇੱਕ ਮਿੰਟ ਨੇ ਸ਼ਟਰ ਖੋਲਿਆ ਕਿੱਦਾਂ ਨੇ? ਇਹ ਥੋੜੀ ਦੱਸਣ ਡਿਆ।
ਨਹੀਂ ਤੇ ਉਹ ਰਿਹਾ ਸੀ।
ਹੈ?
ਨਹੀਂ, ਇਹ ਆ ਰਿਹਾ ਮੁੰਡਾ।
ਇਹ ਇਹ ਖੋਲ੍ਹਣ ਲੱਗਾ ਸ਼ਟਰ।
ਪਰਨਾ ਪਾ ਕੇ ਖਿੱਚਦੇ ਹੁੰਦੇ ਆ।
ਪਰ ਉਹਨੇ ਕੈਮਰਾ ਨੀ ਨਾ।
ਚਾਰ ਤੇ ਪੰਜ, ਪੰਜ ਮੁੰਡੇ।
ਉਹ ਬਾਹਰ ਧਿਆਨ ਰੱਖਦਾ ਪਿਆ।
ਪਰਨਾ ਪਾ,
ਮਾਸਕ ਮਾਸਕ ਪਾਏ ਦੇ
ਬਿਨਾਂ ਵੀ ਇੱਕ ਹੈਗਾ ਵਾ। ਪਰਨਾ ਪਾ ਕੇ, ਛਾਲ ਪਾ ਕੇ ਖਿੱਚਣਾ ਇਹਨਾਂ ਨੇ, ਅੱਧੇ ਖਿੱਚਦੇ ਹੁੰਦੇ ਆ। ਅੱਗੋਂ ਹੀ ਆਇਆ ਹੋਣਾ ਉਧਰੋਂ। ਪੂਰਾ ਹੋ ਜਾ ਰਾਹ ਚੋਂ। ਇਹ ਛਾਲ ਪਾ ਕੇ ਖਿੱਚਦੇ ਹੁੰਦੇ ਸ਼ਟਰ।
ਘੋੜੇ ਵਾਲਾ ਜੀ।
ਉਧਰ ਪੀੜਤ ਦੁਕਾਨਦਾਰ ਮੁਤਾਬਕ ਦੁਕਾਨ ਨੂੰ ਤੜਕਸਾਰ ਕਰੀਬ ਪੰਜ ਵਜੇ ਨਿਸ਼ਾਨਾ ਬਣਾਇਆ ਗਿਆ। ਉਹਨਾਂ ਕਿਹਾ ਕਿ ਉਹਨਾਂ ਦੇ ਮਹਿੰਗੇ ਫੋਨਾਂ ਨੂੰ ਚੋਰੀ ਕੀਤਾ ਗਿਆ। ਚੋਰ ਡੱਬਿਆਂ ਵਿੱਚੋਂ ਮੋਬਾਈਲ ਕੱਢ ਕੇ ਲੈ ਗਏ ਅਤੇ ਡੱਬੇ ਉੱਥੇ ਹੀ ਛੱਡ ਗਏ, ਜਿਨ੍ਹਾਂ ਦੀ ਕੀਮਤ ਕਰੀਬ ਪੱਚੀ ਤੋਂ ਤੀਹ ਲੱਖ ਰੁਪਏ ਬਣਦੀ ਏ।
ਭਾਈ ਰੋਹਿਤ ਆਪਟੀਕਲ ਐਂਡ ਟੈਲੀਕਾਮ ਆ ਮੇਰਾ, ਸਦਰ ਬਾਜ਼ਾਰ ਦੇ ਵਿੱਚ ਕਬਾੜੀ ਵਾਲੀ ਗਲੀ ਵਿੱਚ। ਭਾਈ ਸਵੇਰੇ ਮੈਂ ਆ ਕੇ ਸ਼ਟਰ ਖੋਲ੍ਹਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ ਤੇ ਖੋਲ੍ਹਿਆ ਵਾ ਤੇ ਪਹਿਲਾਂ ਚੁਕੋਇਆ ਹੋਇਆ ਸੀ ਸ਼ਟਰ, ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ। ਜਦੋਂ ਮੈਂ ਤਾਲੇ ਖੋਲ੍ਹ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ। ਤੇ ਇਹ ਕੰਮ ਇਹ ਕੰਮ ਹੋਇਆ ਵਾ ਪੰਜ ਵਜੇ ਦੇ ਏੜ ਗੇੜ ਵਿੱਚ। ਤੇ ਅੱਧਾ ਮੇਰਾ ਭਾਜੀ ਪੱਚੀ ਤੋਂ ਤੀਹ ਲੱਖ ਦੇ ਵਿੱਚ ਨੁਕਸਾਨ ਹੋਇਆ ਵਾ। ਮੇਰੇ ਮੋਬਾਈਲ ਡੱਬੇ ਛੱਡ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਆ। ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ, ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਵੇਰੇ ਭਈਆ ਜਦੋਂ ਸ਼ਟਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ, ਤੇ ਜਦੋਂ ਚੈੱਕ ਕੀਤਾ ਸੀ ਫਿਰ ਸ਼ਟਰ ਖਿੱਚ ਕੇ ਦੇ ਵਿੱਚੋਂ ਅੰ- ਇੱਕ ਬੰਦਾ ਉਹਨਾਂ ਨੇ ਵਿੱਚ ਵਾੜਿਆ। ਕੈਸ਼ ਨਹੀਂ ਸੀ ਹੈਗਾ, ਕੈਸ਼ ਦਾ ਬਚਾਅ।
ਕਿੰਨੀ ਚੋਰੀ ਹੋਈ ਹੈ?
ਚੋਰੀ ਭਾਜੀ ਐਸਟੀਮੇਟ ਪੱਚੀ ਤੋਂ ਤੀਹ ਲੱਖ ਦੇ ਵਿੱਚ ਹੋਈ ਹੈ।
ਕੀ ਮੰਗ ਕਰਦੇ?
ਬਾਕੀ ਹੁਣ ਅਸੀਂ ਨੰਬਰ ਟਰੇਸ ਕਰਾਂਗੇ, ਜਿਹੜੇ ਉਹ ਹੈਗੇ ਆ ਲਿਖਾਂਗੇ ਆਈਐਮਈ, ਫਿਰ ਪਤਾ ਲੱਗੇਗਾ। ਮੰਗ ਕਰਦੇ ਸਾਨੂੰ ਕੋਈ ਸਾਡੇ ਕੋਲ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ, ਦੇਖ ਕੇ ਚਲ ਗਿਆ ਵਾ, ਕੋਈ ਕਾਰਵਾਈ ਨਹੀਂ ਹਲੇ ਹੋਈ।
ਪੁਲਿਸ ਅਧਿਕਾਰੀ
ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਏ, ਕੋਈ ਕੁੱਤਾ ਨਹੀਂ ਲਿਆਏ ਸੁੰਘਣ ਵਾਲਾ ਕਿ ਬੰਦਾ ਦਾ ਪਤਾ ਲੱਗ ਸਕੇ।
ਦੂਰੀ ਤੇ ਚੌਂਕੀ ਹੈ।
ਅਸੀਂ ਬੜੇ ਪਰੇਸ਼ਾਨ ਆ, ਸਾਨੂੰ ਇਨਸਾਫ ਦਿੱਤਾ ਜਾਏ।
ਸੌ ਗਜ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ।
ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਆ, ਕੋਈ ਦੂਰ ਨਹੀਂ ਹੈਗਾ।
ਸੌ ਗਜ ਦੀ ਦੂਰੀ ਤੇ ਪੁਲਿਸ ਸਟੇਸ਼ਨ ਹੈ।
ਅਸੀਂ ਸਵੇਰ ਦੇ ਖੱਜਲ ਹੋਣ ਦੇ। ਹਾਂਜੀ ਸਰ, ਲੜਕੇ ਆ ਕੋਈ ਵੀਹ ਬਾਈ ਸਾਲ ਦੇ ਇੰਨੀ ਕੁ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੀ, ਔਰ ਪੰਜ ਬੰਦੇ, ਇੱਕ ਅੰਦਰ ਵੜਿਆ, ਚਾਰ ਬਾਹਰ ਸੀਗੇ।
ਪੰਜ ਨੇ, ਪੰਜ ਨੇ, ਪੰਜ ਨੇ।
ਉੱਥੇ ਹੀ ਗੁਰਦਾਸਪੁਰ ਵਪਾਰ ਮੰਡਲ ਦਾ ਗੁੱਸਾ ਵੀ ਪੁਲਿਸ ਪ੍ਰਸ਼ਾਸਨ ਤੇ ਫੁੱਟਿਆ, ਜਿਨ੍ਹਾਂ ਇਲਜ਼ਾਮ ਲਗਾਏ ਕਿ ਲਗਾਤਾਰ ਗੁਰਦਾਸਪੁਰ 'ਚ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਦਕਿ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਚੋਰਾਂ ਨੂੰ ਕਾਬੂ ਨਾ ਕੀਤਾ ਗਿਆ ਤਾਂ ਸ਼ਹਿਰ 'ਚ ਚੱਕਾ ਜਾਮ ਕੀਤਾ ਜਾਵੇਗਾ ਅਤੇ ਉਹ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦਾ ਵੀ ਬਾਈਕਾਟ ਕਰਨਗੇ।
ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਵੀ ਅੱਜ ਜੰਗਲ ਦਾ ਰਾਜ ਹੈ, ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਬਾਜ਼ਾਰ ਦੇ ਵਿੱਚ ਸਨੈਚਿੰਗ ਹੋ ਜਾਂਦੀ ਹੈ, ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ, ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗੁਰਦਾਸਪੁਰ ਸ਼ਹਿਰ ਦੇ ਨਾਂ 'ਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ? ਐਸਐਸਪੀ ਸਾਹਿਬ ਨੇ ਅੱਠ ਅੱਠ ਡਿਊਟੀ ਲਾਈ ਹੈ ਪੀਸੀਆਰ ਵਾਲਿਆਂ ਦੀ। ਇਹ ਜ਼ਿੰਮੇਵਾਰੀ ਅੱਠ ਤੋਂ ਅੱਠ ਪੀਸੀਆਰ ਵਾਲੇ ਜਵਾਬ ਦੇਣ ਕਿ ਅੱਠ ਤੋਂ ਅੱਠ ਕੀ ਕਰਦੇ ਨੇ, ਕਿੱਥੇ ਬਹਿੰਦੇ ਨੇ, ਕਿੱਥੇ ਸੌਂਦੇ ਨੇ, ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ। ਪੰਜ ਵਜੇ ਦੁਕਾਨ ਤੇ ਚੋਰੀ ਹੋਣਾ, ਜਦੋਂ ਕਿ ਆਮ ਗਰਮੀਆਂ ਦੇ ਦਿਨ ਦਿਨ ਚੜ੍ਹ ਜਾਂਦਾ, ਤੇ ਪੀਸੀਆਰ ਵਾਲੇ ਪੰਜ ਵਜੇ ਕਿੱਥੇ ਸੌਂਦੇ ਸੁੱਤੇ ਦੇ ਸੀ? ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ, ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਉਹ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਇਹੀ ਟਰੇਸ ਕਰਾਉਣ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁੱਕਣਾ ਪੈ ਜਾਵੇ, ਵਪਾਰ ਮੰਡਲ ਨੂੰ ਸਾਨੂੰ ਧਰਨਾ ਪਿਆ ਤੇ ਧਰਨਾ ਵੀ ਦਿਆਂਗੇ, ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ, ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ, ਮੈਂ ਬਹੁਤ ਦੇਖਦਾ ਇਹਨਾਂ ਨੂੰ ਕਿ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇਹ ਕ੍ਰਿਮੀਨਲ ਨਜ਼ਰ ਆਉਂਦੇ ਨੇ, ਉਸ ਟਾਈਮ ਤੇ ਕ੍ਰਾਈਮ ਹੁੰਦਾ ਵਾ ਤੇ ਚੁੱਕ ਕੇ ਥਾਣੇ ਲੈ ਜਾਂਦੇ ਨੇ। ਜਦੋਂ ਕਿ ਆ ਪੰਜ ਪੰਜ ਛੇ ਛੇ ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵੜ ਜਾਂਦੇ, ਚੋਰੀਆਂ ਕਰਦੇ ਨੇ, ਉਸ ਵੇਲੇ ਪੀਸੀਆਰ ਕਿੱਥੇ ਹੁੰਦੀ ਹੈ? ਮੈਂ ਪੁੱਛਣਾ ਚਾਹੁੰਦਾ ਐਸਐਸਪੀ ਸਾਹਿਬ ਨੂੰ। ਇਹ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ। ਦਿਨ ਰਾਤ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਪਏ ਨੇ, ਔਰ ਮੈਂ ਮੰਗ ਕਰਦਾ ਇੱਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟਰੇਸ ਕੀਤਾ ਜਾਵੇ, ਨਹੀਂ ਤੇ ਅਸੀਂ ਥੋੜੀ ਦੇਰ ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦੇਵਾਂਗੇ ਔਰ ਇਹ ਪ੍ਰਸ਼ਾਸਨ ਦੇ ਅੱਖਾਂ ਖੁਲਾਵਾਂਗੇ।
ਉਧਰ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਉਹ ਮੌਕੇ ਤੇ ਪਹੁੰਚ ਗਏ ਨੇ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਕਿ ਚੋਰਾਂ ਨੂੰ ਟਰੇਸ ਕੀਤਾ ਜਾ ਸਕੇ।
ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ, ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਥੈਫਟ ਦਾ ਇਨਸੀਡੈਂਟ ਦੀ ਸਾਡੇ ਕੋਲ ਹੋਈ ਹੈ ਰਿਪੋਰਟ, ਤੇ ਉਹ 'ਚ ਕਾਫੀ ਸਾਡੇ ਕੋਲ ਕਲੂ ਮਿਲੇ ਹੋਏ ਆਲਰੇਡੀ।
ਜਿੰਨਾ ਕੁ ਉਹਨਾਂ ਸਾਨੂੰ ਦੱਸਿਆ ਦੁਕਾਨਦਾਰ ਨੇ, ਕੋਈ ਗੱਲ ਨਹੀਂ, ਜਲਦੀ ਟਰੇਸ ਹੋ ਜਾਏਗਾ ਜੀ ਇਹ।
ਅ, ਦੁਕਾਨਦਾਰਾਂ ਨੇ ਸਰ ਇੱਕ ਅ, ਚੇਤਾਵਨੀ ਵੀ ਕਹਿ ਦਈਏ ਸਿੱਧੀ ਸਿੱਧੀ ਦੇ ਦਿੱਤੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜੇ ਆ ਬੰਦ ਕੀਤੇ।
ਕੋਈ ਗੱਲ ਨਹੀਂ ਜੀ, ਡੈਫੀਨੇਟਲੀ ਟਰੇਸ ਹੋ ਜਾਏਗਾ ਜੀ, ਇਹੋ ਜੀ ਨੌਬਤ ਨਹੀਂ ਆਏਗੀ ਜੀ ਕੋਈ ਵੀ।
ਤਾਂ ਸ਼ਰੇਆਮ ਲੁੱਟਾਂ ਖੋਹਾਂ ਅਤੇ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਐਵੇਂ ਲੱਗ ਰਿਹਾ ਹੈ ਜਿਵੇਂ ਕਿ ਪੁਲਿਸ ਸੁਸਤ ਹੋਵੇ ਅਤੇ ਚੋਰ ਪੁਲਿਸ ਤੋਂ ਕਿਤੇ ਜ਼ਿਆਦਾ ਚੁਸਤ ਹੋਣ। ਹਾਲਾਂਕਿ ਪੁਲਿਸ ਹੁਣ ਚੋਰਾਂ ਨੂੰ ਜਲਦ ਕਾਬੂ ਕਰਨ ਦੇ ਦਾਅਵੇ ਕਰ ਰਹੀ ਹੈ, ਪਰ ਇਹਨਾਂ ਦਾਅਵਿਆਂ ਨੂੰ ਬੂਰ ਕਦੋਂ ਪੈਂਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.